29 ਜੁਲਾਈ ਨੂੰ ਸੁਲਤਾਨਪੁਰ ਲੋਧੀ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਫੋਨ ਆਉਂਦਾ ਤਾਂ ਪਤਾ ਲੱਗਦਾ ਕਿ ਸ਼ਹਿਰ ਦੇ ਇੱਕ ਕਾਰੋਬਾਰੀ ਚਰਨਜੀਤ ਸਿੰਘ ਦਾ ਜਿਹੜਾ ਮਰਡਰ ਹੋ ਗਿਆ। ਪੁਲਿਸ ਮੌਕੇ ਤੇ ਪਹੁੰਚਦੇ ਆ ਤਾਂ ਦੇਖਦੇ ਆ ਵੀ ਘਰ ਨੂੰ ਬਾਹਰੋਂ ਤਾਲਾ ਜਿਹੜਾ ਕੁੰਡਾ ਉਹ ਲੱਗਾ ਹੋਇਆ ਸੀਗਾ। ਘਰ 'ਚ ਕੌਣ ਆ ਗਿਆ, ਕਿਹਨੇ ਇਹਦਾ ਜਿਹੜਾ ਉਹ ਮਰਡਰ ਕਰ ਦਿੱਤਾ? ਆਸ-ਪਾਸ ਤੋਂ ਜਦੋਂ ਚਰਨਜੀਤ ਸਿੰਘ ਬਾਰੇ ਪੁੱਛਿਆ ਜਾਂਦਾ ਤਾਂ ਦੱਸਦੇ ਆ ਵੀ ਇਹ ਬੰਦਾ ਇਕੱਲਾ ਰਹਿੰਦਾ ਸੀਗਾ ਘਰ ਦੇ ਵਿੱਚ, ਇੱਕ ਇਹਦੀ ਬੇਟੀ ਵੀ ਆ, ਉਹ ਆਪਣੀ ਮਾਂ ਦੇ ਨਾਲ ਰਹਿੰਦੀ ਆ ਤੇ ਇਹ ਬਾਜ਼ਾਰ ਦੇ ਵਿੱਚ ਜਿੱਥੇ ਇਹਦਾ ਘਰ ਸੀਗਾ ਉੱਥੇ ਇਕੱਲਾ ਰਹਿੰਦਾ ਸੀ ਤੇ ਕਾਰੋਬਾਰ ਕਰਦਾ ਸੀਗਾ। ਘਰ ਦੇਖਣ ਤੋਂ ਪੁਲਿਸ ਨੂੰ ਇਦਾਂ ਲੱਗਾ ਵੀ ਕੋਈ ਆਇਆ ਵੀ ਨਹੀਂ ਆ, ਲੁੱਟ ਵੀ ਨਹੀਂ ਹੋਈ, ਤੇ ਇਹਦਾ ਕਤਲ ਕਿਉਂ ਕੀਤਾ ਗਿਆ? ਕਿਉਂਕਿ ਜਿਹੜਾ ਸਮਾਨ ਸੀਗਾ ਘਰ ਦੇ ਵਿੱਚ ਉਹ ਬਿਲਕੁਲ ਆਪੋ ਆਪਣੀ ਥਾਂ ਦੇ ਉੱਤੇ ਪਿਆ ਹੋਇਆ ਸੀਗਾ। ਪੁਲਿਸ ਨੇ ਜਿਹੜਾ ਫਿਰ ਇਹਦੀ ਸਾਰੀ ਤਫਤੀਸ਼ ਜਿਹੜੀ ਆ ਸ਼ੁਰੂ ਕੀਤੀ। ਚਰਨਜੀਤ ਬਾਰੇ ਉਹਨਾਂ ਨੇ ਜਿਹੜਾ ਘੋਖ ਕਰਨੀ ਸ਼ੁਰੂ ਕੀਤੀ ਵੀ ਇਹਦੇ ਨਾਲ ਕਿਹਦੀ ਲਾਗ ਡਾਟ ਹੋ ਸਕਦੀ ਹੈ, ਚਰਨਜੀਤ ਨੇ ਕੀ ਕਿਸੇ ਦੇ ਪੈਸੇ ਦੇਣੇ ਸੀ ਜਾਂ ਕਿਸੇ ਤੋਂ ਲੈਣੇ ਸੀਗੇ ਜਾਂ ਇਹਦਾ ਕੋਈ ਝਗੜਾ ਚੱਲਦਾ ਸੀ। ਤਾਂ ਪਤਾ ਲੱਗਦਾ ਵੀ ਇਹਦਾ ਕਿਸੇ ਦੇ ਨਾਲ ਕੋਈ ਝਗੜਾ ਨਹੀਂ ਸੀ। ਫਿਰ ਜਿਹੜੀ ਗੱਲ ਸਾਹਮਣੇ ਨਿਕਲ ਕੇ ਆਉਂਦੀ ਆ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਚਰਨਜੀਤ ਸਿੰਘ ਜਿਹਦੀ ਉਮਰ 65 ਸਾਲ ਹੈ, ਦਰਅਸਲ ਇਹਦਾ ਇੱਕ ਔਰਤ ਦੇ ਨਾਲ ਸੰਬੰਧ ਸੀਗੇ। ਜਲੰਧਰ ਦੀ ਉਹ ਔਰਤ ਰਹਿਣ ਵਾਲੀ ਦੱਸੀ ਜਾ ਰਹੀ ਹੈ। ਇਸ ਔਰਤ ਦੇ ਦੋ ਮੁੰਡੇ ਵੀ ਹੈ, ਇੱਕ ਦਾ ਨਾਮ ਅਮਿਤ ਹੈ ਤੇ ਇੱਕ ਦਾ ਨਾਮ ਹੈਗਾ ਮੋਹਿਤ। ਇਹਨਾਂ ਦਾ ਇਸ ਘਰ 'ਚ ਆਉਣ ਜਾਣ ਵੀ ਸੀਗਾ, ਰੈਗੂਲਰ ਆਉਂਦੇ ਜਾਂਦੇ ਵੀ ਸੀਗੇ। ਇਸੇ ਦੌਰਾਨ ਮੋਹਿਤ ਨੂੰ ਤੇ ਅਮਿਤ ਨੂੰ ਪਤਾ ਲੱਗਾ ਕਿ ਚਰਨਜੀਤ ਸਿੰਘ ਨੇ ਕੋਈ ਆਪਣੀ ਜ਼ਮੀਨ ਜਾਇਦਾਦ ਵੇਚੀ ਹੈ ਤੇ ਉਹ ਪੈਸੇ ਇਹਨੇ ਘਰ 'ਚ ਰੱਖੇ ਹੋਏ ਆ। ਇਹ ਦੋਵੇਂ ਭਰਾ i20 ਗੱਡੀ ਲੈ ਕੇ 29 ਜੁਲਾਈ ਨੂੰ ਉੱਥੇ ਪਹੁੰਚਦੇ ਆ ਉਹਦੇ ਘਰ, ਕਿਉਂਕਿ ਇਹ ਅਕਸਰ ਰਹਿ ਜਾਂਦੇ ਹੁੰਦੇ ਸੀਗੇ ਰਾਤ, ਕਿਸੇ ਵੇਲੇ ਨੇਰ ਸਵੇਰ ਹੋ ਜਾਣਾ ਤੇ ਇਹ ਵੀ ਕੰਮਕਾਰ ਕਰਦੇ ਸੀਗੇ ਤੇ ਚਰਨਜੀਤ ਦੇ ਘਰ ਰਹਿ ਜਾਂਦੇ ਹੁੰਦੇ ਸੀ ਤੇ ਉਹਨੂੰ ਵੀ ਇਹਨਾਂ ਤੋਂ ਕੋਈ ਜਿਹੜਾ ਓਹਲਾ ਨਹੀਂ ਸੀਗਾ। ਕਿਉਂਕਿ ਹੁਣ ਇਹਨਾਂ ਦੋਵਾਂ ਨੂੰ ਪਤਾ ਸੀਗਾ ਵੀ ਚਰਨਜੀਤ ਨੇ ਕੋਈ ਪਲਾਟ ਵੇਚਿਆ, ਇਹਦੇ ਕੋਲ ਕੁਝ ਪੈਸੇ ਹੈਗੇ ਆ, ਪੈਸੇ ਘਰ 'ਚ ਕਿੱਥੇ ਪਏ ਆ, ਸਾਰਾ ਕੁਝ ਇਹਨਾਂ ਨੂੰ ਪਤਾ ਸੀ। ਇਸੇ ਦੌਰਾਨ ਇਹਨਾਂ ਦੋਹਾਂ ਭਰਾਵਾਂ ਨੇ ਜਿਹੜੀ ਵਿਉਂਤ ਬਣਾਈ ਤੇ ਚਰਨਜੀਤ ਦਾ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਜਿਹੜੇ ਪੈਸੇ ਸੀਗੇ ਇਹ ਨਾਲ ਲੈ ਗਏ, ਕਿਉਂਕਿ ਇਹਨਾਂ ਨੂੰ ਤੇ ਪਤਾ ਸੀਗਾ ਵੀ ਪੈਸੇ ਕਿੱਥੇ ਪਏ ਹੋਏ ਆ। ਇਸ ਕਰਕੇ ਲੁੱਟ ਦਾ ਕੋਈ ਜਿਹੜਾ ਇਹਨਾਂ ਨੇ ਡਰਾਮਾ ਵੀ ਨਹੀਂ ਕੀਤਾ। ਇਹਨਾਂ ਨੇ ਉੱਥੋਂ ਪੈਸੇ ਚੁੱਕੇ, ਆਪਣੀ ਗੱਡੀ ਸਟਾਰਟ ਕੀਤੀ ਤੇ ਚਲੇ ਗਏ। ਪੁਲਿਸ ਨੇ ਜਦੋਂ ਫਿਰ ਸਾਰੀ ਤਫਤੀਸ਼ ਕੀਤੀ, ਜਦੋਂ ਰੀਟਾ ਤੱਕ ਪਹੁੰਚੇ, ਰੀਟਾ ਤੋਂ ਫਿਰ ਪਤਾ ਲੱਗਾ ਵੀ ਇਹਨਾਂ ਦਾ ਇਹਦੇ ਘਰ ਆਉਣ ਜਾਣ ਸੀਗਾ ਤੇ ਫਿਰ ਇਹਨਾਂ ਦੋਵਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਫਿਰ ਇਹ ਸਾਰਾ ਮਾਮਲਾ ਸਾਹਮਣੇ ਆਇਆ ਵੀ ਦਰਅਸਲ ਇਹਨਾਂ ਨੇ ਪੈਸਿਆਂ ਖਾਤਰ ਚਰਨਜੀਤ ਸਿੰਘ ਜਿਹਦੀ ਉਮਰ 65 ਸਾਲ ਆ ਉਹਦਾ ਕਤਲ ਕਰ ਦਿੱਤਾ। ਹੁਣ ਇਹ ਦੋਵੇਂ ਜਾਣੇ ਨਸ਼ੇ ਦੇ ਆਦੀ ਵੀ ਹੈਗੇ ਆ ਦੱਸਿਆ ਜਾ ਰਿਹਾ, ਤੇ ਕਿਉਂਕਿ ਪੈਸਾ ਇਹਨਾਂ ਨੂੰ ਚਾਹੀਦਾ ਸੀਗਾ, ਨਸ਼ਾ ਵੀ ਕਰਨਾ, ਐਸ਼ੋ ਆਰਾਮ ਵੀ ਇਹਨਾਂ ਨੇ ਕਰਨਾ, ਲਗਜ਼ਰੀ ਲਾਈਫ ਵੀ ਜੀਣੀ ਹੈ, ਤੇ ਇਹ ਸਾਰਾ ਕੁਝ ਆਪਣੇ ਸ਼ੌਂਕ ਪੁਗਾਉਣ ਵਾਸਤੇ ਇਹਨਾਂ ਨੇ ਚਰਨਜੀਤ ਸਿੰਘ ਦਾ ਜਿਹੜਾ 29 ਜੁਲਾਈ ਨੂੰ ਸਿਰ ਦੇ ਵਿੱਚ ਤਵਾ ਮਾਰ ਕੇ ਜਿਹੜਾ ਉਹਦਾ ਕਤਲ ਕਰ ਦਿੱਤਾ ਤੇ ਜਾਣ ਲੱਗੇ ਘਰ ਨੂੰ ਬਾਹਰੋਂ ਦੀ ਜਿਹੜਾ ਇਹ ਕੁੰਡਾ ਲਾ ਕੇ ਚਲੇ ਗਏ।
ਜਦੋਂ ਚਰਨਜੀਤ ਸਵੇਰੇ ਉਸ ਦਿਨ ਨਹੀਂ ਉੱਠਿਆ, ਬਹੁਤ ਦੇਰ ਤੱਕ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਤਾਂ ਲੋਕਾਂ ਨੇ ਵੀ ਦੇਖਿਆ ਕਿ ਬਾਹਰੋਂ ਕੁੰਡਾ ਲੱਗਾ ਹੋਇਆ ਤੇ ਚਰਨਜੀਤ ਗਿਆ ਕਿੱਥੇ ਆ, ਤਾਲਾ ਵੀ ਨਹੀਂ ਲੱਗਾ ਹੋਇਆ। ਜਦੋਂ ਫਿਰ ਉਹ ਅੰਦਰ ਜਾ ਕੇ ਦੇਖਦੇ ਆ ਤਾਂ ਚਰਨਜੀਤ ਦੀ ਜਿਹੜੀ ਡੈੱਡ ਬਾਡੀ ਆ ਉਹ ਫਿਰ ਪਈ ਹੁੰਦੀ ਆ। ਤੇ ਇਸ ਤਰ੍ਹਾਂ ਪੁਲਿਸ ਨੇ ਇਹ ਸਾਰਾ ਮਾਮਲਾ ਸੁਲਝਾਇਆ ਕਿ ਦੋ ਮੁੰਡੇ ਜਿਹੜੇ ਲਗਜ਼ਰੀ ਲਾਈਫ ਜੀਣਾ ਚਾਹੁੰਦੇ ਸੀਗੇ, ਵਾਕਫ ਸੀਗੇ, ਤੇ ਉਹਨਾਂ ਨੇ ਚਰਨਜੀਤ ਦਾ ਜਿਹੜਾ ਮਰਡਰ ਕਰ ਦਿੱਤਾ। ਹੁਣ ਤੁਸੀਂ ਦੇਖੋ ਵੀ ਕੀ ਜ਼ਮਾਨਾ ਆ ਗਿਆ ਵੀ ਜੇ ਬੰਦਾ ਕਿਸੇ ਦੇ ਨਾਲ ਆਪਣੇ ਦਿਲ ਦੀ ਗੱਲ ਕਰ ਲੈਂਦਾ, ਜਿੱਦਾਂ ਚਰਨਜੀਤ ਇਹਨਾਂ ਦੇ ਨਾਲ ਦਿਲ ਦੀ ਗੱਲ ਕਰ ਲੈਂਦਾ ਸੀਗਾ, ਕਿਉਂਕਿ ਅੱਡ ਰਹਿੰਦਾ ਸੀਗਾ, ਤੇ ਉਹ ਇਹਨੂੰ ਦੱਸਦਾ ਰਿਹਾ ਹੋਊਗਾ ਵੀ ਮੇਰਾ ਉੱਥੇ ਪਲਾਟ ਆ, ਮੈਂ ਵੇਚ ਦਿੱਤਾ। ਤੇ ਆਖਰਕਾਰ ਇਹਨਾਂ ਦੋਵਾਂ ਦੇ ਵਿੱਚ ਜਿਹੜਾ ਉਹ ਲਾਲਚ ਪੈ ਗਿਆ, ਇਹ ਦੋਵਾਂ ਮੁੰਡਿਆਂ ਦੇ ਵਿੱਚ, ਅਮਿਤ ਤੇ ਮੋਹਿਤ ਨੂੰ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਵੀ ਇਹਦੇ ਪਿੱਛੇ ਆਉਣਾ ਨਹੀਂ। ਹਾਲਾਂਕਿ ਚਰਨਜੀਤ ਦਾ ਪੂਰਾ ਪਰਿਵਾਰ ਆ ਜਿਹੜਾ ਸੁਲਤਾਨਪੁਰ ਲੋਧੀ ਦੇ ਵਿੱਚ ਹੀ ਰਹਿੰਦਾ, ਉਹਦੇ ਭਰਾ ਨੇ, ਉਹਦੇ ਹੋਰ ਜਿਹੜੇ ਰਿਸ਼ਤੇਦਾਰ ਜਿਹੜੇ ਨੇ ਉਹ ਸੁਲਤਾਨਪੁਰ 'ਚ ਹੀ ਰਹਿੰਦੇ ਆ ਤੇ ਕਾਰੋਬਾਰ ਕਰਦੇ ਆ ਸਾਰੇ ਜਾਣੇ। ਪਰ ਕਿਉਂਕਿ ਇਹ ਇਕੱਲਾ ਰਹਿੰਦਾ ਸੀਗਾ, ਆਪਣੀ ਜਨਾਨੀ ਤੋਂ ਅੱਡ ਰਹਿੰਦਾ ਸੀ, ਬੇਟੀ ਇਹਦੀ ਵਾਈਫ ਦੇ ਨਾਲ ਰਹਿੰਦੀ ਸੀਗੀ, ਤੇ ਇਸੇ ਦੌਰਾਨ ਇਹਨਾਂ ਦੀ ਜਿਹੜੀ ਆ ਇਹ ਨੇੜਤਾ ਵੱਧ ਗਈ, ਦੋਸਤੀ ਹੋ ਗਈ, ਤੇ ਇਹ ਵੀ ਉਹਨਾਂ ਨੂੰ ਸਹਿ ਸੁਭਾਏ ਜਾਂ ਕਹਿ ਲਈਏ ਵੀ ਵਿਸ਼ਵਾਸ ਕਰਕੇ ਉਹਨਾਂ ਨੂੰ ਸਾਰੀ ਗੱਲਬਾਤ ਦੱਸਦਾ ਰਿਹਾ ਵੀ ਮੇਰੀ ਜ਼ਿੰਦਗੀ 'ਚ ਕੀ ਚੱਲ ਰਿਹਾ, ਜਾਂ ਮੇਰੇ ਕੋਲ ਕੋਈ ਪੈਸੇ ਹੈਗੇ ਆ, ਮੇਰਾ ਕਾਰੋਬਾਰ ਕਿੱਦਾਂ ਦਾ ਚੱਲ ਰਿਹਾ, ਮੈਂ ਕੋਈ ਪਲਾਟ ਆ, ਕੋਈ ਜ਼ਮੀਨ ਆ, ਕੋਈ ਦੁਕਾਨ ਵੇਚਣੀ ਆ, ਕਰਨੀ ਆ। ਤੇ ਇਹਦਾ ਹੀ ਇਹਨਾਂ ਦੋਵਾਂ ਨੇ ਜਿਹੜਾ ਉਹ ਫਾਇਦਾ ਚੁੱਕਿਆ ਤੇ ਇਸ 65 ਸਾਲਾ ਬਜ਼ੁਰਗ ਚਰਨਜੀਤ ਨੂੰ ਜਿਹੜਾ ਇੰਨੀ ਦਰਦਨਾਕ ਮੌਤ ਦਿੱਤੀ ਕਿ ਜਿਹਦੇ ਘਰ ਇਹ ਰਹਿੰਦੇ ਵੀ ਰਹੇ, ਜਿਹਦੇ ਕੋਲੋਂ ਵੇਲੇ ਕੁਵੇਲੇ ਇਹ ਪੈਸਾ ਧੇਲਾ ਵੀ ਲੈਂਦੇ ਰਹੇ, ਕਾਰੋਬਾਰ ਕਰਦੇ ਸੀ ਇਹ ਦੋਵੇਂ, ਪਰ ਕਿਉਂਕਿ ਨਸ਼ੇ ਦੇ ਆਦੀ ਸੀ ਤੇ ਇਹਨਾਂ ਨੂੰ ਫਿਰ ਸੀਗਾ ਵੀ ਹੁਣ ਪੈਸਾ ਖੁੱਲ੍ਹਾ ਕਿਤੋਂ ਆ ਜਾਵੇ, ਤੇ ਖੁੱਲ੍ਹਾ ਪੈਸਾ ਕਮਾਉਣ ਵਾਸਤੇ ਮਿਹਨਤ ਵੀ ਕਰਨੀ ਪੈਂਦੀ ਆ, ਉਹ ਇਹ ਕਰਨਾ ਨਹੀਂ ਸੀ ਚਾਹੁੰਦੇ। ਤੇ ਇਸੇ ਦੌਰਾਨ ਇਹਨਾਂ ਨੂੰ ਪਤਾ ਲੱਗ ਗਿਆ ਵੀ ਚਰਨਜੀਤ ਕੋਲ ਜਿਹੜਾ ਮੋਟੀ ਰਕਮ ਹੈ, ਤੇ ਇਹਨਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਇਸ ਦੇ ਵਿੱਚ ਨਾ ਸਾਨੂੰ ਇੱਕ ਸਵੇਰੇ ਉਹਦੀ ਇਨਫੋਰਮੇਸ਼ਨ ਆਈ ਕਿ ਇੱਕ ਘਰ ਦੇ ਵਿੱਚ ਨਾ ਇੱਕ ਬਜ਼ੁਰਗ ਜਿਹਦੀ ਉਮਰ ਕਰੀਬ 65 ਸਾਲ ਹੈ, ਉਹਦੀ ਡੈੱਡ ਬੋਡੀ ਪਈ ਹੋਈ ਹੈ ਔਰ ਕਾਰਨ ਕਲੀਅਰ ਨਹੀਂ ਹੈਗਾ। ਜਦੋਂ ਪੁਲਿਸ ਪਾਰਟੀ ਪਹੁੰਚੀ ਔਰ ਅਸੀਂ ਜੋ ਫਸਟ ਪਹਿਲਾ ਮੁਲਾਹਿਜ਼ਾ ਕੀਤਾ ਸੀ ਬਾਡੀ ਦਾ, ਤਾਂ ਸਾਨੂੰ ਲੱਗਿਆ ਦੇਖ ਕੇ ਕਿ ਇਹਦਾ ਕਿਸੇ ਤੇਜ਼ਧਾਰ ਹਥਿਆਰ ਨਾਲ ਮਰਡਰ ਕੀਤਾ ਗਿਆ ਹੋਇਆ ਹੈ, ਕਿਉਂਕਿ ਪੂਰੇ ਘਰ ਦੇ ਵਿੱਚ ਬਲੱਡ ਉੱਥੇ ਖਿਲਰਾ ਹੋਇਆ ਸੀ। ਇਹ ਬਜ਼ੁਰਗ ਚਰਨਜੀਤ ਸਿੰਘ ਹੈ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ। ਇਹਦੀ ਇੱਕ ਸ਼ਾਪ ਹੈ, ਜਿਹੜਾ ਸ਼ਾਪ ਚਲਾਉਂਦਾ ਹੈ। ਇਹਦੀ ਕੁੜੀ ਵੀ ਹੈ, ਇਕੱਲਾ ਹੀ ਰਹਿੰਦਾ ਹੈ ਔਰ ਸਮਾਜਿਕ ਹੈ, ਲੋਕਾਂ ਦੇ ਵਿੱਚ ਆਂਦਾ ਜਾਂਦਾ ਵੀ ਹੈ। ਇਹਦੇ ਰਿਲੇਸ਼ਨਸ ਮੇਂ ਇਹਦੇ ਭਰਾ ਵੀ ਹੈ ਜੋ ਉੱਥੇ ਹੀ ਲੋਕਲੀ ਰਹਿੰਦੇ ਹੈ। ਪਰ ਜਿਹੜਾ ਸਾਡੀ ਟੈਕਨੀਕਲ ਟੀਮ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਉੱਥੇ ਜਦ ਤੁਸੀਂ ਮੌਕੇ ਤੇ ਜਾਓਗੇ ਤਾਂ ਕੋਈ ਇੱਦਾਂ ਕਲੂ ਨਹੀਂ ਸੀ, ਕਿਉਂਕਿ ਤੁਹਾਡਾ ਕੁੰਡਾ ਜਿਹੜਾ ਹੈਗਾ ਘਰ ਦਾ ਨਾ, ਉਹ ਬਾਹਰੋਂ ਬੰਦ ਸੀ। ਤਾਂ ਇੱਦਾਂ ਦੇਖ ਕੇ ਲੱਗਦਾ ਸੀ ਕਿ ਨਹੀਂ, ਬੰਦਾ ਦਾਖਲ ਕੈਸੇ ਹੋ ਸਕਦਾ ਹੈ, ਕਿਉਂਕਿ ਘਰ ਦੇ ਵਿੱਚ ਨਾ ਐਂਟਰੀ ਕੇ ਕੋਈ ਔਰ ਰਾਸਤੇ ਨਹੀਂ, ਇੱਕੋ ਹੀ ਰਸਤਾ ਸੀ। ਤੋ ਸਾਡੀ technical team, CIA team, Sultanpur Lodhi ਕੀ ਟੀਮ ਨੇ ਨਾ ਬੜੀ ਮਿਹਨਤ ਨਾਲ, ਮਤਲਬ dump data, CCTV camera footage ਔਰ ਹਿਊਮਨ ਇੰਟੈਲੀਜੈਂਸ ਤੋਂ ਇਹ ਕੇਸ ਟ੍ਰੇਸ ਕੀਤਾ ਹੈ। ਤੁਹਾਡੀ ਜਾਣਕਾਰੀ ਵਾਸਤੇ, ਚਰਨਜੀਤ ਦੀ ਨਾ ਇੱਕ ਲੇਡੀ ਰੀਟਾ ਜਿਹੜਾ ਨਾਮ ਹੈ, ਜੋ ਜਲੰਧਰ ਦੀ ਰਹਿਣ ਵਾਲੀ ਹੈ, ਉਹਦੇ ਨਾਲ ਰਿਲੇਸ਼ਨਸ ਹੈ, ਉਹਨਾਂ ਦਾ ਰਿਲੇਸ਼ਨ ਹੈ। ਰੀਟਾ ਦੇ ਦੋ ਮੁੰਡੇ ਹੈ, ਜਿਹੜਾ ਅਮਿਤ ਸ਼ਾਰਦਾ ਹੈਗਾ ਪਹਿਲਾ ਔਰ ਮੋਹਿਤ ਸ਼ਾਰਦਾ। ਇਹਨਾਂ ਦੀ ਉਮਰ 30 ਔਰ 25 ਸਾਲ ਕੇ ਆਸ-ਪਾਸ ਹੈ। ਇਹ ਦੋਨੋਂ ਮੁੰਡੇ ਵੀ ਉਹਦੇ ਨਾਲ ਕਾਫੀ ਮਤਲਬ ਇਹਨਾਂ ਦੀ ਵਾਕਫੀਅਤ ਸੀ। ਵਾਕਫੀਅਤ ਇਤਨੀ ਹੈ ਕਿ ਇਹ ਇਹਨਾਂ ਦੇ ਘਰ ਜਾ ਕੇ, ਚਰਨਜੀਤ ਦੇ ਘਰ ਉੱਥੇ ਹੀ ਰਹਿੰਦੇ ਸੀ ਕਦੋਂ ਕਦੇ, ਕਿ ਰਾਤ ਮੇਂ ਆ ਗਏ, ਰਹਿ ਗਏ, ਫਿਰ ਸਵੇਰੇ ਚਲੇ ਗਏ। ਪਿੱਛੇ ਚਰਨਜੀਤ ਨੇ ਆਪਣੀ ਕੁਝ ਪ੍ਰਾਪਰਟੀ ਸੋਲਡ ਕੀਤੀ ਸੀ, ਤਾਂ ਦੇ ਵਰ ਅਵੇਅਰ ਕਿ ਜੀ ਇਹਦੇ ਕੋਲ ਨਾ ਕੁਝ ਕੈਸ਼ ਪਿਆ ਹੋਇਆ ਹੈ ਐਂਡ ਇਸਕੀ ਪ੍ਰਾਪਰਟੀ ਹੈ ਔਰ ਵਾਰਿਸ ਕੋਈ ਐਸ ਪਰ ਨਾਓ ਹੈ ਨਹੀਂ। ਤੋ ਇਹਨਾਂ ਨੇ ਇਹ ਮੌਕੇ ਦਾ ਫਾਇਦਾ ਉਠਾ ਕੇ ਨਾ ਇੱਕ ਕਨਸਪੀਰੇਸੀ ਕਰ ਲਈ ਉਹਦੇ ਖਿਲਾਫ। ਉਹਦੇ ਘਰ ਰਾਤੀ ਗਏ ਹੈ, ਇਹ ਜਾ ਕੇ ਉੱਥੇ ਹੀ ਠਹਿਰੇ ਹੈ ਔਰ ਜਦੋਂ ਇਹ ਸੋ ਗਿਆ ਹੈ, ਜਦ ਇਹ ਸੋ ਗਿਆ ਹੈ, ਫਿਰ ਰਾਤ ਹੀ ਉੱਠ ਕੇ ਤੇਜ਼ਧਾਰ ਹਥਿਆਰ ਨਾਲ ਉਹਦਾ ਕਤਲ ਕਰ
ਕਿੰਨੀ ਰਿਕਵਰੀ ਕਿੰਨੀ ਹੋਈ?
ਰਿਕਵਰੀ ਇੱਥੇ ਸਾਡੇ ਕੋਲ 25 ਲੱਖ 75,000 ਰੁਪਏ, 22 ਲੱਖ 75,000 ਰੁਪਇਆ ਰਿਕਵਰ ਕੀਤਾ ਹੈ ਅਸੀਂ। ਔਰ ਤੁਸੀਂ ਦੇਖ ਵੀ ਸਕਦੇ ਹੋ, ਕੁਝ ਹੋਰ ਸਾਮਾਨ ਵੀ ਹੈ ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ, ਜਿਹਨੂੰ ਤਫਤੀਸ਼ ਕੇ ਦੌਰਾਨ ਫਿਰ ਅਸੀਂ ਰਿਕਵਰ ਕਰਾਂਗੇ, ਜੋ ਇਹਨਾਂ ਨੇ ਆਪਣੇ ਔਰ ਵੀ ਖਰਚ ਕੀਤੇ ਹੈ ਪੈਸੇ।
ਮੈਮ, ਜਿਹੜਾ ਕਤਲ ਕੀਤਾ ਕਿਸ ਹਥਿਆਰ ਦੇ ਨਾਲ ਕੀਤਾ?
ਤੇਜ਼ਧਾਰ ਹਥਿਆਰ ਸਾਡੇ ਮੌਕੇ ਤੇ ਇੱਕ ਘਰ ਦਾ ਤੁਸੀਂ ਦੇਖ ਸਕਦੇ ਹੋ, ਰੋਟੀ ਬਣਾਉਣ ਵਾਲਾ ਇੱਕ ਤਵਾ ਹੁੰਦਾ ਹੈ, ਉਹ ਤਵੇ ਦੇ ਨਾਲ ਇਹਨਾਂ ਨੇ ਸਰ ਤੇ ਵਾਰ ਕੀਤਾ ਸੀ। ਔਰ ਗਾੜੀ ਵੀ ਇੱਕ i20 ਇਹਨਾਂ ਦੇ ਕੋਲ ਹੈਗੀ, ਜਿਸ ਗਾੜੀ ਦੇ ਵਿੱਚ ਇਹ ਲੈ ਕੇ ਗਏ ਹੈ ਪੈਸਾ, ਬੈਗ ਔਰ ਕੁਝ ਸੋਨਾ ਚਾਂਦੀ ਵੀ ਹੈ, ਜਿਹੜਾ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਕਰਾਂਗੇ।
ਮੈਮ, ਇਹਦੇ ਵਿੱਚ ਇਹ ਜਿਹੜੀ ਤੁਹਾਡੇ ਕੋਲ ਰਾਸ਼ੀ ਰਿਕਵਰ ਹੋਈ ਹੈ, ਇਹ ਇੰਨੀ ਸੀ ਕਿ ਲੁੱਟ ਜ਼ਿਆਦਾ ਦੀ ਹੋਈ ਔਰ ਰਿਕਵਰ ਥੋੜੀ ਹੋਈ ਔਰ ਜਾਂ ਪ੍ਰਾਪਰਟੀ ਕਿੰਨੇ ਦੀ ਵਿਕੀ ਸੀ, ਕੁਝ ਪਤਾ ਲੱਗਾ?
ਨਹੀਂ, ਇਹ ਜੋ ਹੁਣ ਤੱਕ ਹੀ ਸਾਡੀ ਪੜਤਾਲ ਕੇ ਦੌਰਾਨ ਜੋ ਪਤਾ ਲੱਗਾ ਹੈ, ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ, ਉਹਦੇ ਬਾਰੇ ਇਹ ਪਤਾ ਲੱਗਿਆ ਹੈ ਇਹਨਾਂ ਦੀ ਇੰਟਰੋਗੇਸ਼ਨ ਬਾਅਦ ਕਿ ਪੈਸਾ ਕੁਝ और भी था। ਕੁਝ ਪੈਸਾ ਇਹਨਾਂ ਨੇ ਨਸ਼ਾ ਵਾਸਤੇ ਵੀ ਰੱਖੇ, ਖਰਚ ਕੀਤਾ ਹੈ ਔਰ ਕਰੀਬ 1.5 ਲੱਖ का इन्होंने जुआ खेला, ਦੇ ਗੈਂਬਲਡ।
ਇਹ ਜਿਹੜੀ ਕੋਈ ਟੈਂਟੇਟਿਵ ਅਮਾਉਂਟ ਆ ਪਾਈ ਹੈ ਜੀ ਪ੍ਰਾਇਮਰੀ ਤੌਰ ਤੇ?
ਟੈਂਟੇਟਿਵ ਅਮਾਉਂਟ ਕੋਈ ਅਭੀ ਹੈ ਨਹੀਂ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਘਰ ਦੇ ਵਿੱਚ ਕਿੰਨਾ ਪੈਸਾ ਸੀ, ਹੈ ਨਾ? ਔਰ ਇਹਨਾਂ ਨੇ ਕਾਊਂਟਿੰਗ ਵੀ ਕੀਤੀ ਹੈ, ਤਾਂ ਅਬ ਇੰਟਰੋਗੇਸ਼ਨ ਦੌਰਾਨ ਇਹ ਦੱਸਣਗੇ ਕਿ ਕਿੰਨਾ ਪੈਸਾ ਇਹਨਾਂ ਨੇ ਟੋਟਲ ਲੁੱਟਿਆ ਔਰ ਕਿੰਨਾ ਖਰਚ ਕੀਤਾ।
ਮੈਡਮ, ਨਸ਼ੇ ਦੇ ਆਦੀ ਸੀ?
ਨਸ਼ਾ ਵੀ करते हैं।
ਮੈਡਮ, ਇਹਦੇ ਵਿੱਚ ਜਿਹੜੀ ਰੀਟਾ ਸੀ, ਉਹ ਕੀ ਇਨਵੋਲਵ ਸੀਗੀ ਇਸ ਪਲੈਨਿੰਗ ਦੇ ਵਿੱਚ?
ਇਹ ਜਿਹੜੇ ਦੋ ਦੋ ਦੋਵਾਂ
ਉਹਨੂੰ FIR 'ਚ ਰੱਖਿਆ ਗਿਆ ਜਾਂ ਨਹੀਂ?
ਅਜੇ ਤੱਕ ਅਸੀਂ ਨਾ ਵੈਰੀਫਾਈ ਕਰ ਰਹੇ ਹਾਂ। ਅਭੀ ਇਹ ਨਹੀਂ ਕਹਿ ਸਕਤੀ ਉਹਦੀ ਇਨਵੋਲਵਮੈਂਟ ਹੈ ਜਾਂ ਨਹੀਂ ਹੈ, ਪਰ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਆਏਗੀ ਤਾਂ ਫਿਰ ਨਾਮਜ਼ਦ ਕੀਤਾ ਜਾਊਗਾ।
ਇਹ ਕਤਲ ਦੇ ਵਿੱਚ ਦੋ ਜਾਣੇ ਹੀ ਜਾਂ ਹੋਰ ਕਿਸੇ ਦੀ ਇਨਵੋਲਵ?
ਨਹੀਂ, ਹਜੇ ਤੱਕ ਤਾਂ ਫਿਲਹਾਲ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਬੰਦੇ ਹੈ ਉਹ ਦੋ ਹੀ ਸਾਮ੍ਹਣੇ ਆਏ ਹੈ। ਬਾਕੀ ਅਗਰ ਫਰਦਰ ਇਨਵੈਸਟੀਗੇਸ਼ਨ ਕੇ ਦੌਰਾਨ ਕੋਈ ਸਾਹਮਣੇ ਆਂਦਾ ਹੈ ਤਾਂ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ।
ਕਿਹੜੀ ਧਾਰਾ ਦੇ ਥਰੂ ਪਰਚਾ ਦਰਜ ਕੀਤਾ ਗਿਆ?
ਇਹ ਬੜਾ ਵਧੀਆ ਕੁਐਸਚਨ ਤੁਸੀਂ ਪੁੱਛ ਰਹੇ ਹੋ, ਹੈ ਨਾ?
ਕਿਉਂਕਿ ਇਹ ਕੇਸ ਸਾਡਾ ਨਾ 1 ਜੁਲਾਈ ਤੋਂ ਪਹਿਲਾਂ ਦਰਜ ਹੋਇਆ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਨਾ ਪੂਰਾ ਕਾ ਪੂਰਾ ਜਿਹੜਾ ਲਾਅ ਹੈ, ਆਈਪੀਸੀ, ਸੀਆਰਪੀਸੀ ਔਰ ਇੰਡੀਅਨ ਐਵੀਡੈਂਸ ਐਕਟ, ਉਹਨੂੰ ਨਇਆ ਨਾਮ ਦਿੱਤਾ ਗਿਆ ਹੈ ਔਰ ਨਵੇਂ ਸੈਕਸ਼ਨ ਆਏ ਹੈ। ਲੇਕਿਨ ਐਜ਼ ਪਰ ਨਿਯਮ ਕਾਨੂੰਨ ਜੇਕਰ ਤੁਹਾਡੀ ਦਰਖਾਸਤ ਸਾਡੇ ਕੋਲ 1 ਜੁਲਾਈ ਤੋਂ ਪਹਿਲਾਂ ਆਈ ਹੋਈ ਹੈ ਤਾਂ ਪਰਚਾ ਔਰ ਕਾਰਵਾਈ ਉਸੇ ਸੈਕਸ਼ਨ ਦੇ ਤਹਿਤ ਹੋਗਾ ਜਿਹੜੀ ਆਈਪੀਸੀ ਕੀ ਲੱਗਦੀ ਥੀ 1 ਤਾਰੀਖ ਤੋਂ ਪਹਿਲਾਂ। ਸਪੋਜ਼ 302 ਨਹੀਂ, ਨਵੀਂ ਧਾਰਾ ਦੇ ਤਹਿਤ ਨਹੀਂ ਹੋਇਆ ਹੈ, ਕਿਉਂਕਿ ਇਸ ਮੁਕੱਦਮਾ ਜਿਹੜਾ ਹੈਗਾ ਉਹ 29 ਤਾਰੀਖ ਦਾ ਹੈ।
ਮਤਲਬ ਕਿ ਨਵੀਂ ਧਾਰਾ ਦੇ ਥਰੂ ਪਰਚਾ ਦਰਜ ਨਹੀਂ ਹੋਇਆ।
ਜੇਕਰ 1 ਜੁਲਾਈ ਕੇ ਬਾਅਦ ਹੁੰਦਾ, ਫਿਰ ਨਵੀਂ ਸੈਕਸ਼ਨ ਦੇ ਵਿੱਚ ਪਰਚਾ ਹੁੰਦਾ, ਲੇਕਿਨ ਕਿਉਂਕਿ 1 ਜੁਲਾਈ ਕੇ ਪਹਿਲੇ, ਸਪੋਜ਼ ਇਹ ਵੀ ਮੈਂ ਲੋਕਾਂ ਸੇ ਕਹਿ ਰਹੀ ਹੂੰ ਕਿ ਕਈ ਵਾਰੀ ਨਾ ਲੋਕਾਂ ਦੇ ਮਨ ਦੇ ਵਿੱਚ ਘਬਰਾਹਟ ਹੈ ਕਿ ਸਾਨੂੰ ਕਿੱਦਾਂ ਪਤਾ ਲੱਗੇਗਾ ਕਿ ਸਾਡੀ ਕਾਰਵਾਈ ਪੂਰੀ ਹੋਈ ਕਿ ਨਹੀਂ ਹੋਈ, ਕਿਉਂਕਿ 50 ਸਾਲੋਂ ਸੇ, 100 ਸਾਲੋਂ ਸੇ ਲੋਕਾਂ ਨੂੰ ਪਤਾ ਹੈ ਕਿ 302 ਕੀ ਧਾਰਾ ਮਰਡਰ ਕੀ ਹੁੰਦੀ ਹੈ, ਹੈ ਨਾ? ਹੁਣ ਸੈਕਸ਼ਨ ਨਵਾਂ ਚੇਂਜ ਹੋ ਗਏ ਹੈ। ਇਦਾਂ ਹੀ ਪ੍ਰੀਵੈਂਟਿਵ ਕਾਰਵਾਈ ਤੁਸੀਂ कहते हो जी 750 करते हो, 110 का ਕਲੰਦਰਾ बना दो, तो नए सेक्शंस आ गए हैं, ਉਹਨਾਂ ਦਾ ਨੰਬਰ ਚੇਂਜ ਹੋ ਗਿਆ ਹੈ। तो ਇਸ ਕਰਕੇ ਲੋਕਾਂ ਦੇ ਵਿੱਚ ਇੱਕ ਉਹ ਹੈ ਭੈ ਕੀ ਭਾਵਨਾ तो नहीं होनी चाहिए, ਕਿਉਂਕਿ ਬਈ ਅਸੀਂ ਇਨਫੈਕਟ ਜਿਹੜੇ ਨਏ ਨਿਯਮ ਕਾਨੂੰਨ ਆਏ ਉਹਦੇ ਤੋਂ ਨਾ ਜੋ ਪ੍ਰੋਸੀਜਰ ਹੈ ਉਹ और ट्रांसपेरेंट ਹੋ ਗਿਆ ਹੈ। It is pro, ਮਤਲਬ ਪ੍ਰੋ ਤੁਸੀਂ ਕਹਿ ਸਕਦੇ ਹੋ ਕੰਪਲੇਨੈਂਟ।
ਕਹਿਣ ਦਾ ਮਤਲਬ ਕਿ ਨੰਬਰਿੰਗ ਚੇਂਜ ਹੋਈ ਹੈ, ਬਾਕੀ ਕਾਨੂੰਨ ਉਹੀ।
ਹਾਂ, ਨੰਬਰ ਚੇਂਜਿੰਗ हुई है, थोड़ा बहुत प्रोसीजर चेंज हुआ है, लेकिन अगेन वो ना विक्टिम और फ्रेंडली है, कंप्लेनेंट फ्रेंडली है। ਇਦਾਂ ਨਹੀਂ ਹੈ ਕਿ ਕੋਈ ਥੋੜਾ ਸਾ ਪੁਲਿਸ ਜੋ ਏਜੰਸੀਜ਼ ਹੈ ਉਹਨਾਂ ਨੂੰ ਉਹਨਾਂ ਦੀ ਪਾਵਰ ਵੀ ਵਧਾਈ ਗਈ ਹੈ। ਕਈ ਧਾਰਾਵਾਂ ਦੇ ਅੰਦਰ ਨਾ ਪੁਲਿਸ ਕੋ ਜਿਹੜੀ ਪਾਵਰ ਹੈ ਉਹਨਾਂ ਦੇ ਵਿੱਚ ਨਾ ਉਹਨਾਂ ਨੇ ਇਜ਼ਾਫਾ ਕੀਤਾ ਹੋਇਆ ਹੈ। ਪੁਲਿਸ ਕੋ ਪਾਵਰ ਵਧ ਗਈ ਹੈ, ਜਿੱਦਾਂ ਕਿ ਕੁਝ ਕੁਝ ਸਪੈਸ਼ਲ ਪ੍ਰੋਵੀਜ਼ਨਸ ਹੈ ਉਹਨਾਂ ਦੇ ਵਿੱਚ।
ਹੁਣ ਕਿਹੜੇ ਕਿਹੜੇ ਕੇਸ ਹੈਗੇ ਜਿਨ੍ਹਾਂ ਦੇ ਵਿੱਚ ਕਹਿ ਲਓ ਕਿ ਚੇਂਜਸ ਆਈ ਹੈ ਕਾਨੂੰਨ ਦੇ ਵਿੱਚ ਧਾਰਾ ਦੇ?
ਦੇਖੋ, ਆਪ ਪਹਿਲੀ ਸਭ ਤੋਂ ਇੰਪੋਰਟੈਂਟ ਗੱਲ ਤਾਂ ਜਿਹੜੀ as of now local special laws ਹੈ ਜਿਹੜੇ, ਉਹ ਲੋਕਲ ਸਪੈਸ਼ਲ ਲਾਅ ਸੇਮ ਹੈ। ਸਪੋਜ਼ ਐਨਡੀਪੀਐਸ ਐਕਟ ਹੈ ਸਾਡਾ, ਉਹਦੇ ਵਿੱਚ ਨਾ ਸੀਜ਼ਰ ਐਂਡ ਸਰਚ the procedure ਪ੍ਰੈਸਕ੍ਰਾਈਬਡ ਹੈ, ਤਾਂ ਉੱਥੇ ਸਾਨੂੰ ਨਾ ਕੋਈ ਨਵਾਂ ਜੋ ਨਿਯਮ ਕਾਨੂੰਨ ਕੀ ਕੋਈ ਧਾਰਾ ਜਾਂ ਕੁਝ ਕੁਝ ਇੰਪਲੀਮੈਂਟ ਕਰਨ ਦੀ ਲੋੜ ਨਹੀਂ ਹੈ। ਲੇਕਿਨ ਸਪੋਜ਼ ਰੋਬਰੀ ਹੈ, ਚੋਰੀ ਹੈ, ਤਾਂ ਉੱਥੇ ਜਦੋਂ ਅਸੀਂ ਜਾਣਗੇ ਕੋਈ ਮੁਲਜ਼ਮ ਫੜਨ, ਤੋਂ ਰਿਕਵਰੀ ਔਰ ਸੀਜ਼ਰ ਦਾ ਪ੍ਰੋਸੀਜਰ ਹੈ ਉਹ ਸਪੈਸੀਫਿਕਲੀ ਮੈਂਸ਼ਨਡ ਹੈ ਕਿ ਉਹਦੀ ਵੀਡੀਓਗ੍ਰਾਫੀ ਹੋਗੀ, ਹੈ ਨਾ, ਉਹਦਾ ਰਿਕਾਰਡਿੰਗ ਹੋਗੀ ਔਰ ਉਹ ਐਫਆਈਆਰ ਔਰ ਫਾਈਲ ਦੇ ਨਾਲ ਅਟੈਚ ਹੋਗੀ।
ਮੈਡਮ, ਅੱਜ ਕੋਈ ਨਵੇਂ ਥਾਣੇ ਦੀ ਵੀ ਇਨੋਗ੍ਰੇਸ਼ਨ ਕਰਨ ਜਾ ਰਹੇ ਹੋ?
ਹਾਂਜੀ, ਅੱਜ ਬਸ ਪਹਿਲਾਂ ਤਾਂ ਇਹ ਬਹੁਤ ਵਧੀਆ ਗੱਲ ਹੈ ਕਿ ਪੂਰੇ punjab ਕੇ ਸਾਰੇ ਡਿਸਟ੍ਰਿਕਟਸ ਦੇ ਵਿੱਚ ਨਾ ਸਾਈਬਰ ਪੁਲਿਸ ਸਟੇਸ਼ਨ ਕੀ ਸਥਾਪਨਾ ਕੀਤੀ ਗਈ ਹੈ। ਗਵਰਨਮੈਂਟ ਨੇ ਨੋਟੀਫਿਕੇਸ਼ਨ ਕਰਤੀ ਹੈ ਪਬਲਿਕ ਸੁਵਿਧਾ ਵਾਸਤੇ। ਤੁਸੀਂ ਅੱਜਕੱਲ ਦੇਖ ਰਹੇ ਹੋ ਕਿ ਸਭ ਤੋਂ ਜ਼ਿਆਦਾ ਫਰਾਡ ਜਿਹੜਾ ਹੁੰਦਾ ਹੈ ਉਹ ਆਨਲਾਈਨ ਹੁੰਦਾ ਹੈ। ਉਹਦਾ ਕਾਰਨ ਇਹ ਹੈ ਕਿ ਆਪਣੇ ਬਹੁਤ ਸਾਰਾ ਕੰਜ਼ਿਊਮਰ ਜਿਹੜਾ ਹੈਗਾ, ਪਬਲਿਕ ਹੈ, ਉਹਦਾ ਕੁਝ ਇੱਕ ਪਾਰਟਿਕੂਲਰ ਏਜ ਗਰੁੱਪ ਦਾ ਬੰਦਾ ਵੀ ਹੈ ਜੋ ਮੋਬਾਈਲ ਪ੍ਰੋਪਰਲੀ ਨਹੀਂ ਚਲਾ ਪਾਉਂਦਾ। ਉਹ ਕਈ ਵਾਰੀ ਇੱਦਾਂ ਦੇ ਜਿਹੜੇ ਡਿਫਾਲਟਰ ਔਰ ਫਰਾਡੀ ਹੈ, ਇਹਨਾਂ ਦੇ ਗੱਲ ਦੇ ਵਿੱਚ ਆ ਕੇ ਨਾ OTP ਆਪਣਾ ਸ਼ੇਅਰ ਕਰ ਦਿੱਤਾ ਹੈ। ਕਈ ਵਾਰ ਸਾਡੇ ਯੰਗਸਟਰਸ ਹੈ ਜਿਹੜਾ ਸ਼ਾਰਟਕਟ ਕਰਕੇ ਨਾ ਕਿਸੇ ਚਿਟ ਫੰਡ, ਕਿਸੇ WhatsApp scheme, money doubling scheme ਦੇ ਵਿੱਚ ਪੈ ਕੇ ਨਾ ਆਪਣੇ ਪੈਸੇ ਡਬਲ ਕਰਨ ਦੇ ਝਾਂਸੇ ਦੇ ਤਹਿਤ ਨਾ ਆਪਣੇ ਪੈਸੇ ਇਨਵੈਸਟ ਕਰ ਦਿੰਦੇ ਹੈ, ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਕਈ ਵਾਰੀ ਕ੍ਰੈਡਿਟ ਕਾਰਡ ਫਰਾਡ ਹੈ, ਕੋਈ OTP fraud ਹੈ, ਲੇਕਿਨ ਹੁਣ ਨਾ ਸਾਰਾ ਕਾ ਸਾਰਾ ਪ੍ਰੋਸੈਸ ਬੜਾ ਸਟ੍ਰੀਮਲਾਈਨਡ ਹੋ ਗਿਆ ਹੈ। ਸਾਡੇ ਕਪੂਰਥਲੇ ਦੇ ਵੀ ਸਾਨੂੰ ਸਰਕਾਰ ਨੇ ਇੱਕ ਸਾਈਬਰ ਪੁਲਿਸ ਸਟੇਸ਼ਨ ਦਿੱਤਾ ਹੋਇਆ ਹੈ। ਹੁਣ ਪਬਲਿਕ ਨੂੰ ਕੋਈ ਦਫ਼ਤਰ, DSP ਦਫ਼ਤਰ, SSP ਦਫ਼ਤਰ ਆਉਣ ਦੀ ਲੋੜ ਨਹੀਂ ਹੈ। ਤੁਸੀਂ ਸਿੱਧੇ ਸਾਈਬਰ ਪੁਲਿਸ ਸਟੇਸ਼ਨ, ਜਿਹੜਾ ਕਿ ਅਸੀਂ ਪੁਲਿਸ ਲਾਈਨ ਦੇ ਵਿੱਚ ਬਣਾਇਆ ਹੋਇਆ ਹੈ, ਤੁਸੀਂ ਆ ਸਕਦੇ ਹੋ। ਇੱਥੇ ਇੱਕ SHO ਸਾਹਿਬ ਨਾਲ IO ਔਰ ਸਟਾਫ ਤਾਇਨਾਤ ਹੈ। ਇਹ ਤੁਹਾਡੀ ਦਰਖਾਸਤ ਸਿੱਧੇ ਲੈਣਗੇ ਔਰ ਉਹਦੇ ਤੇ ਜੋ ਬਣਦੀ ਕਾਰਵਾਈ ਹੈ as per the cyber laws, IT Act, ਉਹ ਉਸ ਹਿਸਾਬ ਨਾਲ ਕਾਰਵਾਈ ਹੋਏਗੀ। ਆਲਸੋ ਪ੍ਰੋਸੈਸ ਜ਼ਿਆਦਾ ਸਟ੍ਰੀਮਲਾਈਨਡ ਹੈ। ਤੁਸੀਂ ਅੱਜਕੱਲ੍ਹ ਦੇਖ ਸਕਦੇ ਹੋ ਕਿ ਭਾਰਤ ਸਰਕਾਰ ਨੇ ਬੜਾ ਅੱਛਾ ਪ੍ਰੋਵੀਜ਼ਨ ਬਣਾਇਆ ਹੁਆ ਹੈ ਕਿ ਇਮੀਡੀਏਟਲੀ ਤੁਸੀਂ ਆਪਣਾ ਪੈਸਾ ਫ੍ਰੀਜ਼ ਕਰਾ ਸਕਦੇ ਹੋ ਜੇਕਰ ਤੁਸੀਂ ਟਾਈਮਲੀ ਮੌਕੇ ਤੇ ਪਹੁੰਚ ਗਏ। ਹੁਣ ਤੱਕ ਥੋੜੀ ਬਹੁਤ ਪ੍ਰੋਬਲਮ ਇਹ ਵੀ ਆ ਰਹੀ थी कि जब तक SSP ਦਰਖਾਸਤ ਮਾਰਕ ਕਰੇਗਾ, ਉਹ ਬੰਦੇ ਪਹੁੰਚੇਗੀ ਸੈੱਲ ਤੱਕ, ਫਿਰ ਕਾਰਵਾਈ ਹੋਗੀ, ਤਬ ਤੱਕ ਥੋੜਾ ਟਾਈਮ ਨਿਕਲ जाता था, ਇੱਕ ਦੋ ਦਿਨ। ਔਰ ਕਈ ਬਾਰੀ ਇਸੀ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੰਦਾ ਫਰਾਡ ਕਰ ਰਿਹਾ ਹੈ, ਉਹ ATM ਤੋਂ ਵਿਡਰਾਲ ਕਰ ਲੈਂਦਾ ਥਾ। ਪਰ ਹੁਣ ਸਾਈਬਰ ਪੁਲਿਸ ਸਟੇਸ਼ਨ ਜਾ ਕੇ ਤੁਸੀਂ ਦਰਖਾਸਤ ਦੇ ਸਕਦੇ ਹੋ ਸਿੱਧੇ, ਤਾਂ ਤੁਹਾਡੀ ਜੋ ਕਾਰਵਾਈ ਹੋਣ ਦਾ ਟਾਈਮ ਹੈ ਉਹ ਬਹੁਤ ਘਟ ਗਿਆ ਹੈ। ਇਮੀਡੀਏਟਲੀ ਤੁਹਾਡੇ ਪੈਸੇ ਫ੍ਰੀਜ਼ ਹੋ ਸਕਦੇ ਹੈ, ਇਮੀਡੀਏਟਲੀ ਕਾਰਵਾਈ ਬਣਦੀ ਹੈ। ਸਾਡੇ ਕੋਲ ਬੜੇ ਜੋ SHO ਸਾਹਿਬ ਲੱਗੇ ਹੋਏ ਹੈ, ਮਨਦੀਪ ਕੌਰ, she is a very talented police officer ਔਰ ਉਸਨੇ ਪਿੱਛੇ ਵੀ ਸਾਡੇ ਬੜੇ ਸਾਰੇ ਪੈਸੇ ਫ੍ਰੀਜ਼ ਕਰਾਏ ਹੋਏ, ਜਿਹੜੇ ਬਾਅਦ 'ਚ ਤੁਸੀਂ ਕੋਰਟ ਕੇ ਆਰਡਰ ਰਾਹੀਂ ਵਾਪਸ ਆਪਣੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਾ ਸਕਦੇ ਹੋ। ਤਾਂ ਅਸੀਂ
Subscribe to One India channel and never miss an update.